ਹੁਣ ਅਸੀਂ ਆ ਗਏ ਸੀ ਕਟਿੰਗ ਕਰਾਉਣ ਗਾਇਸ।
ਵੀਡੀਓ ਵੀਡੀਓ
ਮੂੰਹ ਦਾ ਹਾਲਤ ਦੇਖੋ, ਰਾਹੁਲ ਬਾਈ ਆਇਆ ਹੋਇਆ ਆ। ਬਾਈ ਆਪਣੇ ਪਿੰਡ ਦਾ ਬਾਈ, ਹਾਈ ਕਰਦੇ ਸਾਰਿਆਂ ਨੂੰ। ਕੈਸ਼ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਹੁਣ ਆਪਾਂ ਕਟਿੰਗ ਕਰਾ ਕੇ ਫਿਰ ਮਿਲਦੇ ਹਾਂ।
ਸ਼ੇਅਰ ਕਰੋ, ਲਾਈਕ ਕਰੋ।
ਚਲੋ ਬਾਈ।
ਬੈਠੇ ਦੇ ਆਪਾਂ ਦੁਕਾਨ 'ਚ।
ਦੱਸੋ ਫਿਰ ਗਾਇਸ, ਕਟਿੰਗ ਕਿਵੇਂ ਦੀ ਹੋਈ ਹੈ?
ਅੰਕਲ ਗੱਲਾਂ ਨਹੀਂ ਬੈਠ ਸਕਦਾ, ਅੰਕਲ ਬੈਠਾ ਹੀ ਉਧਰ ਮੈਂ।
ਬੱਚੀ ਹਾਈ ਕਰਦੇ, ਹਾਈ। ਬਸ ਕਟਿੰਗ ਕਰਾ ਰਹੇ ਆ, ਫਿਰ ਆਪਾਂ ਮਿਲਦੇ ਆ ਅੱਗੇ ਜਾ ਕੇ ਕਟਿੰਗ ਕਰਾ ਕੇ।
ਫਲ ਫਰੂਟ ਵੇਚ।
ਵੀਰ ਹੁਣ ਕਰਾ ਰਿਹਾ ਸੈਟਿੰਗ ਵਾਲਾਂ ਦੀ। ਬਸ ਵੀਰ ਜੀ ਦੱਸ ਦੋ ਕੀ ਕਰਾਇਆ ਪਿਆ,
ਓਕੇ ਓਕੇ, ਸਬਸਕ੍ਰਾਈਬ ਕਰੋ, ਫੋਲੋ ਕਰੋ। ਪਾਲਸ਼ ਕਰਵਾਈ ਹੋਈ ਵੀਰੇ ਵਾਲਾਂ ਨੂੰ।
ਕੀ ਆਨੰਦ ਦੱਸ ਦੋ ਕੀ ਕਰ ਰਿਹਾ ਹੈ,
ਹੁਣ ਸਿਰ ਧੋ ਕੇ ਬਾਅਦ ਚ ਸਬਸਕ੍ਰਾਈਬ ਕਰਿਓ ਜੇ, ਸਿਰ ਧੋ ਕੇ ਸਬਸਕ੍ਰਾਈਬ।
ਸਬਸਕ੍ਰਾਈਬ ਕਰਵਾ ਦੇ। ਚਲੋ ਕਿਆ ਮਿਲਦੇ ਆ ਬਾਅਦ ਚ।
ਮਿਲਦੇ ਹਾਂ, ਗੁੱਡ ਨਾਈਟ।
ਡਨ। ਆਪਣਾ ਵੀਰ ਅੱਜ ਮਿਲਣ ਆਇਆ ਆਪਾਂ ਨੂੰ।
ਹਾਂਜੀ, ਕੀ ਹਾਲ?
ਕਟਿੰਗ ਵੀਰ ਓਕੇ,
ਕਟਿੰਗ ਓਕੇ, ਬਿਲਕੁਲ ਓਕੇ।
ਉਹ ਸਾਲਾ ਤੁਹਾਨੂੰ ਕਹਾਂ ਮੱਛੀਆਂ ਬੜੀਆਂ ਤੇ
ਮਿਲ ਕੇ ਵੀਰੇ ਬੜਾ ਵਧੀਆ ਲੱਗਿਆ ਤੁਹਾਡੇ ਨਾਲ।
ਤੈਨੂੰ ਵੀ ਤੈਨੂੰ ਐ ਵੀ ਕਹਿੰਦਾ ਸਾਡੇ ਟੋਪੇ 'ਚ ਮੱਛੀਆਂ ਵੜ ਰਹੇ ਨੇ।
ਸੂਰਿਆ ਬਾਈ, ਬਾਹ ਕਟਿੰਗ ਹੋ ਗਈ, ਅੱਜ ਜੱਗਾ ਵੀਰ ਕਰਾ ਰਿਹਾ ਬਸ।
ਉਹ ਸਾਲਾ ਉੱਥੇ ਮੱਛੀਆਂ ਬੜੇ ਤਗੜੀਆਂ।
ਆ ਡਨ ਹੋ ਜੇ ਫਿਰ ਆਪਾਂ ਚੱਲਦੇ ਆ। ਆ ਬੱਚੀ ਆਪਣਾ, ਬੱਚੀ ਹਾਈ ਕਰਦੇ ਗਾਇਸ। ਬਸ ਚਲੋ ਮਿਲਦੇ ਆ ਅੱਗੇ। ਬਸ ਗਾਇਸ ਹੁਣ ਜਾ ਰਹੇ ਆ, ਕਟਿੰਗ ਹੋ ਗਈ, ਬਾਈ ਨੇ ਕਰਾਣੀ। ਬਾਈ ਕਿੰਨਾ ਕੁ ਟਾਈਮ ਲੱਗੂ
ਲੱਗਣਾ ਘੰਟਾ ਹੋਰ ਆਜੂ ਹਲੇ ਹੋਰ।
ਫੇਰ ਆਪਣਾ ਕਿੱਧਰ ਨੂੰ ਤਿਆਰੀ?
ਆਪਣੀ ਤਿਆਰੀ ਰਾਜਪੁਰੇ ਰੇਹੜੀਆਂ ਤੇ ਜਾਣਾ ਰਾਜਪੁਰੇ।
ਬਸ ਠੀਕ ਹੈ, ਬਸ ਬਾਅਦ ਚ ਫਿਰ ਸਿਸਟਮ ਲਾ ਕੇ ਸੈੱਟ ਗਰਾਰੀ ਪਾ ਕੇ ਫੇਰ ਗੱਲ ਕਰਦੇ ਆ।
ਓਕੇ ਓਕੇ।
ਕੱਟ ਦੇਖੋ ਮੇਰੇ ਗਾਇਸ, ਕੱਟ ਘੈਂਟ ਆ, ਕਮੈਂਟ ਕਰਕੇ ਦੱਸੋ ਥੱਲੇ। ਥੱਲੇ ਲਿੰਕ ਦਿੱਤਾ ਹੈ, ਆਪਣਾ ਨਵਾਂ ਗਾਣਾ ਆਇਆ ਸੂਰਮਾ। ਠੀਕ जिम लगाता है डेली, मतलब वहाँ सफाई सफाई करके आता है, फिर आ जाता है घर।
ਕਰਦਾ ਯਾਰ। ਉਹ ਕਹਿੰਦਾ
ओके भाई करते हैं फिर। गाड़ी हमारी यार वॉशिंग के लिए, तो नीचे कमेंट आ रहे हैं गाड़ी कहाँ है, गाड़ी हमारी वॉशिंग के लिए गई है भाई, मतलब उस पर पीपीएफ लगा रहे हैं अच्छी बना के फिर डालेंगे।
ਤੇ ਮਾਲ ਖਿੜਿਆ ਹੋਇਆ ਜ਼ਿਆਦਾ ਅੱਜ।
और आज अस्तर चाचा भी मिलने आ रहा है अपना, कितने रॉयल होटल से मीटअप कर रहे हैं गाइस, आयो सारे आयो, मिलते हैं फिर।
ਰੋਇਲ
हैं ਓਕੇ ਗਾਇਸ, ਕਟਿੰਗ ਕੁਟਿੰਗ ਕਰਾ ਕੇ ਮੁੜੇ ਹੁਣ ਬਸ ਇੱਕ ਮੁੰਡਾ ਰਹਿ ਗਿਆ ਆਪਣਾ।
ਬਲੇਡ ਬਾਬੇ।
ਫਿਰ ਆਪਾਂ ਕਿੱਧਰ ਜਾ ਰਹੇ ਹਾਂ ਬਾਈ ਹੁਣ?
ਲੁਧਿਆਣੇ ਵੀਰ।
ਆਉਣ ਜਾ ਰਹੇ ਲੁਧਿਆਣੇ। ਕੀ ਦੇਖਣਾ ਬਾਈ?
ਕਬੂਤਰ ਵੀਰੇ।
ਬਾਈ ਕਬੂਤਰ ਲੈਣ ਜਾ ਰਹੇ ਹੁਣ ਤੇ ਬਸ ਇੱਥੋਂ ਨਿਕਲਣ ਲੱਗੇ ਆ।
ਹੋਰ ਸੁਬਾ ਕੋਈ ਗੱਲ ਨਹੀਂ, ਨੋ ਸਪੀਕ। ਓਕੇ ਬਾਈ ਬਾਈ, ਮਿਲਦੇ ਆ ਫਿਰ, ਕਬੂਤਰ ਦਿਖਾਉਂਦੇ ਆ ਅੱਜ ਤੁਹਾਨੂੰ। ਸੂਰੇ ਬਾਈ ਹਾਈ ਕਰ ਦੋ ਯਾਰ। ਬਸ ਅੱਖ ਦੀ ਘੂਰੀ ਬਹੁਤ ਹੈ ਉਹਦੀ। ਹਾਂਜੀ ਗਾਇਸ, ਅਸੀਂ ਫਿਰ ਨਿਕਲ ਚੁੱਕੇ ਸੀ, ਹੁਣ ਅਸੀਂ ਜਾ ਰਹੇ ਹਾਂ ਆਪਾਂ ਪੰਛੀ ਲੈਣ।
ਲੁਧਿਆਣੇ।
ਰਾਹੁਲ ਬਾਈ, ਗੋਪੀ ਬਾਈ ਤੇ ਇੱਕ ਆਪਣਾ ਵੱਡਾ ਬਾਈ ਆਇਆ ਅੱਜ, ਬਾਹਰੋਂ ਆਇਆ ਅੱਜ ਹੀ, ਇੰਗਲੈਂਡ ਤੋਂ ਉਤਰਿਆ ਹੁਣੇ ਹੁਣੇ। ਕਹਿੰਦਾ ਬਾਈ ਨੂੰ ਇੰਨਾ ਸ਼ੌਂਕ ਆ, ਹੁਣ ਹੀ ਸਿੱਧਾ ਕਹਿੰਦਾ ਬਾਈ, ਕਹਿੰਦਾ ਪਹਿਲਾਂ ਲੁਧਿਆਣੇ ਜਾਣਾ, ਸਿੱਧਾ ਕਬੂਤਰ ਚੱਕ ਕੇ ਫਿਰ ਕਹਿੰਦਾ ਘਰੇ ਵੜਨਾ ਬਾਈ। ਰਾਹੁਲ ਬਾਈ ਕਰਿਓ ਗੱਲਬਾਤ ਥੋੜੀ ਜਿਹੀ। ਬਾਈ ਆਇਆ ਆਪਣਾ, ਬਾਈ ਵੀ ਹਾਈ ਕਰ ਦੋ ਮਾੜਾ ਜਿਹਾ।
ਜੀ ਵੀਰੇ, ਭਰਾ ਜੀ। ਹੈਲੋ।
ਬਸ ਬਾਈ ਹੁਣ ਜਾ ਕੇ ਤੁਹਾਨੂੰ ਦਿਖਾਉਂਦੇ ਆ ਪੰਛੀ।
ਸ਼ੌਂਕ ਕਰਾਉਂਦੇ ਆ ਤੁਹਾਨੂੰ।
ਬਸ ਤੁਸੀਂ ਜੁੜੇ ਰਹੋ, ਥੱਲੇ ਕਮੈਂਟ ਕਰੀ ਜਾਓ, ਗਾਲਾਂ ਕੱਢੀ ਜਾਓ ਭਾਵੇਂ, ਪਰ ਕੁਛ ਤੇ ਕਰੋ ਤੇ ਇਹਨੂੰ ਸ਼ੇਅਰ ਕਰ ਦਿਓ। ਬਸ ਜੀ ਮਿਲਨੇ ਆਪਾਂ ਹੁਣ। ਬਾਈ ਆਹ ਦੇਖੋ ਲੁਧਿਆਣੇ ਬਸ ਪਹੁੰਚ ਗਏ ਆਪਾਂ। ਕਿੰਨਾ ਕੁ ਰਹਿ ਗਿਆ ਰਾਹੁਲ ਬਾਈ? ਆਹ ਦੇਖ ਰਿਹਾ ਬਸ ਪੈਂਤੀ ਮਿੰਟ ਹੋਰ, ਫੇਰ ਤੁਹਾਨੂੰ ਦਿਖਾਉਂਦੇ ਆਪਾਂ ਕਬੂਤਰ। ਹੋਰ ਗੋਪੀ ਬਾਈ, ਤੇ ਹੁਣ ਆਪਾਂ ਇਸ ਤੋਂ ਬਾਅਦ ਕੋਈ ਹੈ ਪਲਾਨ ਕਿੱਧਰ ਜਾਣ ਦਾ?
ਵਧੀਆ ਬਾਈ, ਠੀਕ ਠਾਕ, ਤੁਸੀਂ ਸੁਣਾਓ ਸਾਰੇ ਮੇਰੇ ਭਰਾ? ਹਾਂਜੀ ਹਾਂਜੀ ਹੈਗਾ, ਰਾਤ ਨੂੰ ਫਿਰ ਦੱਸਾਂਗੇ ਰਾਤ ਦਾ ਪਲਾਨ ਤੁਹਾਨੂੰ ਅਗਲੇ।
ਰਾਤ ਨੂੰ ਰਾਤ ਨੂੰ ਸ਼ਕਤੀ ਵਾਟਰ ਦਾ ਕੋਈ ਪਲਾਨ ਹੋਵੇ ਤਾਂ ਹੈ।
ਹਾਂ, ਦੱਸਦੇ ਹਾਂ ਦੱਸਦੇ ਹਾਂ।
ਵੀਰੇ ਹੈਗਾ ਤੇਰੇ ਵਾਲੇ ਜਨਮ ਦਿਨ ਹੈ।
ਰਾਹੁਲ ਬਾਈ ਬਰਥਡੇ
ਵੀਰੇ ਤੁਹਾਡੇ ਵਾਲੇ ਵੱਡੇ ਆ ਵੱਡੇ।
ਹਾਂ, ਤੇਰੇ ਤੇ ਆਪਣੇ ਨਾਲ ਰਾਤ ਰਾਤ ਤਾਂ ਹੀ ਠਾ ਠਾ ਕਰਾਣੀ ਹੈ।
ਅਜੇ ਆਪਾਂ ਸ਼ੋਅ ਨਹੀਂ ਕਰਨਾ ਕਿ ਬਰਥਡੇ ਆਪਣਾ, ਤੇ ਇਸ ਤੋਂ ਬਾਅਦ
ਅਬ ਲੋਕ ਚ ਆ ਗਏ।
ਓਕੇ।
ਕੋਈ ਬਰਥਡੇ ਨਹੀਂ ਹੈ ਮੇਰਾ ਬਾਈ, ਸਭ
ਇਹ ਸਭ ਝੂਠ ਬੋਲਦੇ ਨੇ।
ਹੈਗਾ ਹੈਗਾ ਵੱਡੇ।
ਉੱਪਰ ਚੜਾ ਲਾ ਵਿੱਕੀ, ਕੱਟ ਕੇ ਨੀਚੇ ਗੱਡੀ ਉੱਪਰ ਨੂੰ।
ਝੂਠ ਬੋਲ ਰਹੇ ਨੇ ਬਾਈ। ਬਸ ਤੁਹਾਨੂੰ ਪੰਛੀ ਦਿਖਾਉਂਦੇ ਆ ਬਾਈ, ਬਸ ਪਹੁੰਚਣ ਵਾਲੇ ਆ, ਦੇਖ ਲਓ ਬਸ ਰਸਤੇ ਆ, ਉਹ ਸੌਰੀ ਟ੍ਰੈਫਿਕ ਹੈ ਬਸ ਬਾਈ, ਟ੍ਰੈਫਿਕ ਹੈ ਬਸ।
ਟ੍ਰੈਫਿਕ ਦੇਖੋ ਤੁਸੀਂ, ਟ੍ਰੈਫਿਕ ਦਿਖਾ ਬਹੁਤ ਟ੍ਰੈਫਿਕ ਹੈ।
ਪੈਂਤੀ ਕੁ ਮਿੰਟ ਰਹਿ ਗਏ, ਫੇਰ ਦੇਖਿਓ ਤੁਹਾਨੂੰ ਨਜ਼ਾਰੇ ਦਿਖਾਉਂਦੇ।
ਖੰਨੇ ਸ਼ਹਿਰ ਵਾਲਿਆਂ ਨੂੰ ਦਿਖਾਓ, ਖੰਨਾ ਸ਼ਹਿਰ ਤੁਹਾਡੇ ਸ਼ਹਿਰ।
ਬਸ ਖੰਨੇ ਪਹੁੰਚ ਗਏ ਆ।
ਉੱਪਰ ਨੂੰ ਚੜਾ ਲਾ ਵੀਰੇ, ਉੱਪਰ ਨੂੰ ਚੜਾ ਯਾਰ।
ਗੋਪੀ ਬਾਈ ਦੀ ਹੁਣ ਮੁੱਛ ਖੁੰਡੀ ਕਰਾ ਦੇਣੀ ਬਾਈ ਨੇ।
ਖੰਨੇ ਕਰਾਣੀ
ਬਾਈ ਦਿਖਾਈ ਮੁੱਛ, ਤੇ ਉਹ ਹੁਣ ਆਂਦੇ ਦੇਖਿਓ ਬਾਈ।
ਯਾਰ ਸਿੱਧਾ ਰੁਕ ਉਤਾਰਾ ਇਹਦਾ ਭੈਣ ਦਾ ਲੋੜਾ। ਕਰ ਬਾਈ, ਫੋਨ ਕਰ ਬਾਈ ਨੂੰ। ਮੇਰੇ ਬੁੜੇ ਤਾਂ
ਵੀਰੇ ਪਹੁੰਚਣ ਵਾਲੇ ਆ ਬਸ। ਇੱਧਰ ਹਾਲ ਵੇਖੋ ਸੜਕਾਂ ਦਾ ਵੀਰ। ਕਿਹੜਾ ਪਿੰਡ ਆ?
ਖੰਨਾ ਸ਼ਹਿਰ।
ਖੰਨੇ ਸ਼ਹਿਰ ਵੀਰੇ।
ਬਟਲਾ ਖੇੜੀ।
ਸਾਨੂੰ ਦੋ ਘੰਟੇ ਹੋ ਗਏ, ਅਸੀਂ ਭੈਣ ਚੋ ਆਪਣੀ ਲੋਕੇਸ਼ਨ ਤੇ ਨਹੀਂ ਪਹੁੰਚ ਰਹੇ ਬਾਬਿਓ।
ਖੰਨਾ ਹੋ ਗਿਆ ਕਿ ਗੰਨਾ ਹੋ ਗਿਆ।
ਬਸ ਹੁਣ ਜਾ ਰਹੇ ਆ, ਬਾਕੀ ਦੇਖਦੇ ਆ।
ਓਕੇ ਜੀ, ਓਕੇ।
ਰਾਹ 'ਚ ਰੁਕੇ ਸੀ ਮਾੜਾ ਜਿਹਾ ਸ਼ਕਤੀ ਵਾਟਰ ਥੋੜਾ ਜਿਹਾ ਪੀ ਕੇ ਹੁਣ ਚੱਲ ਪਏ ਆਪਾਂ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਸਭ।
ਸੜਕ ਚੈੱਕ ਕਰਾਓ ਪਹਿਲਾਂ, ਬਹੁਤ ਵਧੀਆ ਹੈ। ਇੱਥੇ ਦੇ ਐਮ ਐਮ ਐਲ ਏ ਨੂੰ ਮੈਂਸ਼ਨ ਕਰਨਾ, ਐਮ ਐਲ ਏ ਨੂੰ ਮੈਂਸ਼ਨ ਕਰਨਾ
ਤੇ ਹੁਣ ਆਪਾਂ ਜਾ ਰਹੇ ਆ।
ਅੱਗੇ ਰਸਤਾ ਦਿਖਾ ਦੀ ਮਾੜਾ ਜਿਹਾ।
ਇੱਧਰ ਦੇਖੋ ਬਾਈ ਆਂਡਿਆਂ ਦੀ ਰੇਹੜੀਆਂ ਦੇਖੋ ਬਾਈ, ਗੋਲ ਗੱਪੇ।
ਇੱਧਰ ਸੜਕ ਵੀ ਦਿਖਾ ਸੜਕ ਦਿਖਾ ਵੀਰੇ।
ਆਂਡੇ ਰੇੜੀਆਂ।
ਬਸ ਦੇਖ ਲਓ, ਘਰੇ ਬੈਠੇ ਖਾ ਨਹੀਂ ਸਕਾਂ ਤੁਸੀਂ। ਤੇ
ਖਾ
ਐਮ ਐਲ ਏ ਨੂੰ ਉਹ ਕਰਨੇ ਆਪਾਂ ਮੈਂਸ਼ਨ।
ਇੱਧਰ ਦੇਖੋ
ਐਮ ਐਲ ਏ ਨੂੰ ਦਿਖਾਣਾ ਹੀ ਵੀਡੀਓ ਬਣਾ।
ਲੈ ਬਾਈ, ਬੜੇ ਬੁਰੇ ਹਾਲ ਨੇ ਬਾਈ, ਆਪਣਾ ਰਾਜਪੁਰਾ ਹੀ ਵਧੀਆ। ਖੰਨੇ ਆਏ ਆ ਕੋਈ ਸਾਨੂੰ।
ਰਾਜਪੁਰ ਰਾਜਪੁਰ
ਆਹ ਦੇਖੋ ਸਵਾਗਤ ਦੇਖੋ ਸਾਡਾ, ਭੈਣ
ਇੱਧਰ ਦੇਖੋ,
ਫੱਫਾ ਬਣਾਇਆ ਪਿਆ ਸਾਡਾ ਸਾਰਿਆਂ ਨੇ।
ਚੋਕਲੇਟ।
ਚਲੋ ਮਿਲਦੇ ਆ ਫਿਰ ਹੁਣ, ਧੱਕੇ ਧੁੱਕੇ ਖਾ ਲਈਏ ਅਸੀਂ।
ਚੋਕਲੇਟ ਚੋਰ ਦਾ ਹੀ ਹੈ। ਗੱਡੀ ਵਿੱਚ ਪਾਣੀ ਪਾਣੀ ਮਾਰਾਂ ਪਹਿਲਾਂ।
ਤਾਂ ਬਾਈ ਸ਼ੌਂਕ ਦਾ ਕੋਈ ਮੁੱਲ ਨਹੀਂ, ਧੱਕੇ ਖਾ ਖਾ ਜਾ ਰਹੇ ਆ ਅਸੀਂ।
ਗੱਡੀਆਂ ਚੈੱਕ ਕਰੋ, ਐਨੇ ਟੋਏ ਚੰਨ ਤੇ ਨਹੀਂ,
ਗੱਡੀ ਤੁਹਾਨੂੰ ਲੁੱਕ ਦਿਖਾਣਾ, ਗੱਡੀ ਅਸੀਂ ਹੁਣੇ ਧਵਾ ਕੇ ਨਾ ਜਸਟ ਧਵਾ ਕੇ ਤੁਰੇ ਆ। ਤੇ ਇੱਧਰ ਦੇਖ ਲਓ ਬਾਈ ਗਾਰਾ
ਐਨੇ ਟੋਏ ਚੰਨ ਤੇ ਨਹੀਂ ਜਿੰਨੇ ਖੰਨੇ ਸ਼ਹਿਰ ਚ ਨੇ।
ਬਾਈ।
ਆਹ ਦੇਖੋ ਕਿਵੇਂ ਬੁਰੇ ਹਾਲ, ਕਿਵੇਂ ਟੁਰ ਰਹੇ ਨੇ ਵਿਚਾਰੇ।
ਅੱਗੇ ਇਹ ਖੰਨਾ ਥੋੜਾ ਨਾ,
ਗਰੀਬ ਲੋਕ ਰੇਹੜੀਆਂ ਵਾਲੇ ਪਰੇਸ਼ਾਨ ਵਿਚਾਰੇ।
ਬਾਈ, ਬਹੁਤ ਔਖਾ। ਉਧਰ ਦੇਖੋ, ਲੱਤ ਦੇਖੋ ਲਾ ਰਿਹਾ ਵਿਚਾਰਾ ਗਰੀਬ ਬਾਈ।
ਖੰਨਾ ਤਾਂ ਲੱਗ ਹੀ ਨਹੀਂ ਰਿਹਾ ਇਹ ਇਹ ਤਾਂ ਐਂ ਲੱਗ ਰਿਹਾ ਬੰਬ- ਬੰਬੇ ਫਿਰ ਰਹੇ ਆਪਾਂ।
ਉਹ ਦੇਖੋ,
ਆਹ ਦੇਖੋ ਬਾਈ, ਬਹੁਤ ਬੁਰਾ, ਬੜਾ ਗੰਦਾ ਲੱਗਿਆ ਬਾਈ।
ਫਿਰ ਇੱਥੇ ਸਹੇਲੀ ਨਾਲ ਨਾ ਆਇਓ।
ਉਹ ਦੇਖ ਲਓ ਬਾਈ, ਟੱਕਰੇ ਹੋ ਗਏ ਲੜਾਈਆਂ ਇੱਥੇ ਮਿੰਟ 'ਚ। ਪਿੱਛੇ ਇੱਕ ਲੜਾਈ ਦੇਖ ਕੇ ਆਇਆ ਹਜੇ ਹੁਣੇ।
ਉਹ ਟਰੱਕ ਦੇ ਅੱਗੇ।
ਉਹ ਦੇਖੋ ਟਰੱਕ, ਆਹ ਦੇਖੋ।
ਉਹ ਦੱਬੇ ਸਿੱਧਾ ਉੱਪਰ ਜਾਣਾ ਕਿ ਥੱਲੇ ਜਾਣਾ?
ਸ਼ੌਂਕ ਦਾ ਕੋਈ ਮੁੱਲ ਨਹੀਂ। ਦੇਖ ਲਓ ਕਿਹੜੀ ਖੁੱਡ ਚੋਂ ਅਸੀਂ ਕਬੂਤਰ ਲੈਣ ਜਾ ਰਹੇ ਹਾਂ ਬਾਈ, ਕਿਹੜੀ ਖੁੱਡ ਚ। ਉਹ ਦੇਖੋ ਬਾਈ ਗਿਰ ਗਿਆ ਸੀ।
ਤੱਕ ਹੋ ਗਿਆ।
ਆਹ ਦੇਖੋ ਬਾਈ, ਧਿਆਨ ਨਾਲ, ਧਿਆਨ ਨਾਲ।
ਉਹ ਲੰਘ ਗਿਆ ਧਿਆਨ ਨਾਲ ਐਟਾ ਕੀ।
ਗਿਆ ਬਾਈ, ਇਗਨੋਰ ਕਰ ਗਿਆ।
ਉਹ ਆਦਾ ਬਲੌਗ ਬਣਾ ਰਹੇ ਨੇ, ਭੱਜਾਂ ਇੱਥੋਂ ਮੈਂ।
ਅਜੇ ਨਵੇਂ ਨਵੇਂ ਆ ਨਾ।
ਫੇਮਸ ਨਾ ਹੋ ਜਾਵੇ ਵਿੱਚ।
ਆ ਦੇਖ ਲਓ ਬਾਬੇ ਪਹੁੰਚ ਗਏ ਬਸ ਆਪਣੀ ਮੰਜ਼ਿਲ ਦੇ ਅਸੀਂ
ਰੋਡ ਰੋਕ ਲੈ ਵੀਰੇ।
ਪੁੱਛੀ ਬਾਈ,
ਕਿਹੜੀ ਸਾਈਡ ਆ ਘਰ ਆਪਣਾ? ਪਹੁੰਚ ਗਏ ਸੀ ਜਿੱਥੇ ਮੜੀਆਂ ਦੇ ਨਾਲ ਰਸਤਾ।
ਬਾਈ। ਕਿੰਨਾ ਖੱਜਲ ਖੁਆਰ ਹੋਏ ਆਪਾਂ,
ਬਹੁਤ ਖੱਜਲ ਹੋਏ ਆ ਵੀਰ, ਬਹੁਤ ਜ਼ਿਆਦਾ ਖੱਜਲ ਹੋਏ ਆ।
ਉਹ ਆ ਘਰ ਇੱਕ ਉਹ ਤਾਂ ਨਹੀਂ ਉਧਰ?
ਉਹ ਸਾਹਮਣੇ ਖੜੇ ਵੀਰੇ, ਸਿੱਧੇ ਹੀ ਆ ਦੇ।
ਸਾਨੂੰ ਰਸਤਾ ਹੀ ਨਹੀਂ ਲੱਭ ਰਿਹਾ, ਰਸਤੇ ਛੋਟੇ ਛੋਟੇ ਬਾਈ।
ਉਹ ਸ਼ੁਕਰ ਆ ਲੱਭ ਗਏ, ਲੱਭ ਗਏ ਓਏ ਬਾਬਾ ਯਾਰ
ਆਪਾਂ ਬਾਈ
ਲੱਭ ਗਏ, ਮਿਲ ਗਏ ਜੀ ਰਸਤਾ।
ਓਏ ਬਾ- ਪਤਾ ਨਹੀਂ
ਕਿਹੜੇ ਪਿੰਡ ਆਪਾਂ?
ਨੰਗਲਾ।
ਭਰਾਵਾ,
ਨੰਗਲਾ, ਨੰਗਲਾ ਖਮਾਣੋ ਕੋਲ।
ਨੰਗਲਾ, ਨੰਗਲਾ ਪਿੰਡ ਆਪਾਂ।
ਰੱਬ ਦੀ ਧੁਨੀ ਚ
ਬਹੁਤ ਦੂਰ ਆ ਗਏ ਭਾਜੀ ਹੁਣ ਤੇ। ਆ ਦੇਖੋ ਆਪਣੇ ਵਾਸਤੇ ਜਵਾਕ ਖੜੇ ਆ, ਸਵਾਗਤ ਕਰ ਰਹੇ ਆ ਪੂਰਾ।
ਐਂਟਰੀ ਦੇ। ਵਧੀਆ ਵਧੀਆ
ਆਹ ਦੇਖੋ ਬਾਈ,
ਉਹ ਵੇਖ ਕੇ ਅੰਦਰ ਗੇਟਾਂ ਕਰਦੇ ਨੇ।
ਬਸ ਪਹੁੰਚ ਰਹੇ ਆ ਹੁਣ। ਆਹ ਦੇਖ ਲਓ ਰਸਤੇ, ਇਧਰੋਂ ਹੁਣ ਅਸੀਂ ਰਾਤ ਨੂੰ ਵਾਪਸ ਆਣਾ, ਦੇਖੋ ਕੀ ਬਣੇਗਾ ਸਾਡਾ ਵੀਰੇ।
ਖੂਫੀਆ ਰਸਤਾ ਐਮਾਜ਼ੋਨ ਦੇ ਜੰਗਲ ਦੇਖਾਂਗੇ।
ਬੰਨਾ ਗਿਆ ਹੈ ਬਸ ਬਣੇਗਾ ਕਿ।
ਪਿਆਸ ਨਾ ਹੁਣ ਉਹ ਉਹ ਮੈਨੂੰ ਲੱਗ ਰਿਹਾ ਉਹ ਅੰਕਲ
ਉਹ ਬੈਠਾ ਬਾਬਾ, ਉਹ ਤਾਂ ਨਹੀਂ?
ਇਹੀ ਇਹੀ ਲੋਕੇਸ਼ਨ ਜਿਹਨੇ ਭੇਜੀ ਹੈ, ਉਹ ਵਿਖਾਓ ਜ਼ੂਮ ਕਰਕੇ।
ਆਹ ਬਾਈ ਆ ਗਏ ਆਪਾਂ, ਆ ਆ ਗਏ ਬਾਈ ਆਪਾਂ ਬਸ। ਆਹ ਦੇਖੋ ਬਸ
ਜਾਓ ਲੈ ਕੇ ਕਬੂਤਰ, ਚੱਲੀਏ ਬਾਹਰੋਂ ਬਾਹਰ।
ਆ ਜਾ ਅੱਗੇ ਕਰ ਥੋੜੀ, ਅੱਗੇ ਕਰੀ,
ਹੁਣ ਲੈ ਕੇ ਸਮਾਨ
ਕਿਉਂ?
ਅੱਗੇ ਕਰਕੇ ਲਾ ਲਾ।
ਚੱਲੀਏ ਆਪਾਂ।
ਬਸ ਠੀਕ ਹੈ।
ਉਹ ਚੱਲ ਫੇਰ ਅੱਗੇ ਕਰ ਲੈਣੀ, ਅੱਗੇ ਕਰ।
ਆ ਜਾਓ ਫਿਰ।
ਉਹ ਠੀਕ ਹੈ ਯਾਰ।
ਦੇਖ, ਆਹ ਦੇਖ ਲਓ ਜੀ ਪਿੰਡ ਪਹੁੰਚ ਗਏ ਆਪਾਂ। ਬਾਈ ਆ ਰਿਹਾ ਆਪਣਾ, ਬਸ ਦੇਖਦੇ ਆ ਹੁਣ ਪੰਛੀ, ਫਿਰ ਲੈ ਕੇ ਜਾ ਰਹੇ ਆ। ਆਹ ਦੇਖੋ ਜੀ,
ਤੇ ਮੈਂ ਕੁਛ ਨਹੀਂ ਕਰਦਾ। ਫੇਰ ਇਹ ਟਾਈਮ ਸਾਲੀ ਇੱਥੇ ਬਿੱਲੀ ਹੋ ਗਈ ਬਾਬੇ। ਹਾਂ, ਉਹਨੇ ਕੀ ਕਰਨਾ ਨਾ, ਬਿੱਲੀ ਨੇ ਉਹ ਦਿਨ ਤਾਂ ਆਉਣਾ ਨਹੀਂ ਇੱਥੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ,
ਆਥੇ ਪਹੁੰਚ ਗਏ ਬਾਈ। ਉਹ ਦੇਖੋ ਜੀ ਚਿੱਟੀ ਬਿੱਲੀ ਬਾਈ,
ਦੇਖੋ ਹੈ ਸੱਚ। ਇਹ ਟਾਈਮ ਫਿਰ ਮੈਂ ਜਾ ਰਿਹਾ, ਮਤਲਬ ਇਹਨਾਂ ਨੂੰ ਬੰਦ ਕਰਕੇ।
ਉਹ ਦੇਖੋ।
ਉਹ ਦੂਰ ਰਹਿ ਗਿਆ, ਡੰਡਾ ਮਾਰ।
ਹਾਂ,
ਡੰਡਾ ਮੇਰਾ ਕਹਿੰਦਾ।
ਬਸ ਬਾਈ ਲੈ ਰਹੇ ਆਪਾਂ ਹੁਣ।
ਅਸੀਂ ਹਾਂ ਹਾਂ
ਇਹ ਗੱਲ ਦੀ ਤਾਂ ਕਰਕੇ ਮੈਂ ਹੁਣੇ ਬੰਦ ਕਰਕੇ ਗਿਆ ਸਾਲਾ ਨੂੰ।
ਬਸ ਠੀਕ ਆ, ਠੀਕ ਹੈ, ਠੀਕ ਹੈ ਬਾਬਾ ਜੀ।
ਤੇ ਸਾਲੀ ਬਿੱਲੀ ਦੇ ਨਾਂ ਲਿਆ ਕੁੜੀ ਚੋਂ ਦਿੱਤੀ ਸੀ।
ਠੀਕ ਹੈ। ਜੋੜੇ ਲਾ ਰੱਖਿਆ ਨਾ।
ਕਿਆ ਟੂਈ ਦੁਖਰੀ
ਸਾਰੇ ਅੰਦਰ
ਨਾ ਨਾ, ਓਕੇ ਓਕੇ।
ਠੀਕ ਆ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਰੱਖੇ ਨੂੰ?
ਹਾਂਜੀ ਹਾਂਜੀ।
ਕਿਉਂਕਿ ਮੈਂ ਵੀਹ ਸਾਲ
ਬਸ ਬਾਈ ਪਹੁੰਚ ਗਏ ਆਪਾਂ।
ਹਾਂ, ਤੇਰੇ ਜੋਤੀ ਸਰੂਪ ਗੁਰਦੁਆਰੇ ਮੂਹਰੇ ਬੱਤੀਆਂ ਤੋਂ, ਹਾਂ, ਸਿੱਧਾ ਇੱਕ ਰੋਡ ਪਟਿਆਲੇ ਨੂੰ ਨਿਕਲ ਜਾਂਦਾ, ਇੱਕ ਅੰਦਰ ਨਿਕਲ ਜਾਂਦਾ।
ਆਹ ਲੈ ਲਏ ਆਪਾਂ ਪੰਛੀ ਪੱਠੇ
ਇੱਕ ਜੋਤੀ ਸਰੂਪ ਕੋਲ ਇੱਕ ਬ- ਉਹਨੇ ਰੱਖਿਆ, ਉਹਨੂੰ ਜਾਣਦੇ ਆਪਣਾ ਸਿਕਿਉਰਿਟੀ ਵਾਲਾ?
ਹਾਂ, ਰੱਖੇ ਤੇ ਹੁਣ ਤਾਂ ਨਹੀਂ ਹੈਗੇ ਕੋਲ ਬਾਬਾ ਜੀ ਬਹੁਤ ਦੂਰ ਤੋਂ ਆਉਂਦਾ।
ਹਾਂ, ਰਹਿਣ ਦੇ ਫੇਰ ਉਹੀ ਗੱਲ।
ਲੈ ਲੂ ਕੇ ਅਸੀਂ ਹੁਣ ਫਿਰ ਪੰਛੀ ਜਾ ਰਹੇ ਆ ਬਾਬਿਓ। ਆ ਬਹਿ ਗਏ ਆਪਣੇ ਪੰਛੀ, ਉਹ ਬਹਿ ਗਿਆ ਰਾਹੁਲ।
ਕਬੂਤਰ ਲੈਣਾ ਆਇਆ ਸੀਗਾ,
ਹਾਂਜੀ ਓਕੇ ਹੋ?
ਹਾਂਜੀ ਹਾਂਜੀ, ਓਕੇ ਵੀਰ।
ਆ ਗਿਆ ਨਜ਼ਾਰਾ ਪੰਛੀ ਦੇਖ ਕੇ।
ਕਬੂਤਰ ਲੈਣਾ ਆਇਆ ਸੀ।
ਓਕੇ ਜੀ, ਓਕੇ, ਵਧੀਆ।
ਹੁਣ ਆਪਾਂ ਇਹਨਾਂ ਨੂੰ ਜਾ ਕੇ ਦਿਖਾਉਂਦੇ ਆ ਬਾਈ, ਗਰਮੀ ਬਹੁਤ ਆ ਇੱਧਰ, ਜਾ ਕੇ ਦਿਖਾਉਂਦੇ ਆ ਇੱਧਰ ਨੂੰ।
ਫਿਰ ਆਪਾਂ ਜਾਂਦੇ ਆ ਪਿੰਡ ਨੂੰ, ਫਿਰ ਤੁਹਾਨੂੰ ਦਿਖਾਉਂਦੇ ਆ ਪੰਛੀ।
ਤੇਰੇ ਤੇ ਮਾਰੀ ਬੁੱਥੇ ਦੇ ਭੈਣ ਤੈਨੂੰ ਮੈਂ ਕਿਹਾ ਕਿ ਵਿੱਚ ਮਾਰੂ ਚਲਾ ਸਾਈਡ ਖੜੀ ਤੂੰ ਮੋਟਰਸਾਈਕਲ ਚੱਕ ਲੈ।
ਬਸ ਦਸ ਵੀਹ ਮਿੰਟ ਦਿਓ, ਹੁਣ ਰਸਤਾ ਸੌਖਾ ਹੈ, ਆਪਾਂ ਇੱਧਰੋਂ ਹੀ ਕੱਢ ਲੈਣਾ ਫਤਿਹਗੜ੍ਹ ਸਾਹਿਬ ਨੂੰ। ਬਸ ਜੀ, ਫਿਰ ਮਿਲਦੇ ਆ। ਓਕੇ ਗੋਪੀ ਵੀਰ, ਬੈ ਤੂੰ
ਓਕੇ ਜੀ, ਓਕੇ।
ਚੱਲ ਜਾ ਆ ਫਿਰ ਜੇ ਗਏ ਹੁਣ।
ਆ ਬਾਈ ਪੰਛੀ ਬਸ। ਬਸ ਬਾਈ ਜਾ ਰਹੇ ਆ ਹੁਣ, ਥੋੜਾ ਪੰਪ ਜਿਹਾ ਲੱਭਣ ਚ ਦਿੱਕਤ ਆ ਗਈ, ਰਾਹੁਲ ਬਾਈ ਤਾਂ ਬੀਜੀ ਬੈਠੇ ਆ। ਬਸ ਹੁਣ ਜਾ ਰਹੇ ਆ, ਪੰਛੀ ਆ ਪਏ ਆ।
ਹਾਂਜੀ।
ਬਸ ਹੁਣ ਪਿੰਡ ਨੂੰ, ਬਸ ਪਿੰਡ ਨੂੰ ਮਿਲਦੇ ਆ ਫਿਰ ਅੱਗੇ, ਦੇਖਦੇ ਆ ਕੀ ਬਣਦਾ ਮਾਹੌਲ ਦਾ।
ਆ ਜਾ।
ਆਹ ਦੇਖੋ ਰਸਤਾ ਬਾਈ ਸੋ।
ਅੱਗੇ ਬੋਤਲ ਆ ਰਹੀ ਦਾਰੂ ਦੀ, ਹੋਰ ਕੀ ਬਣਨਾ ਹੈ?
ਬਸ ਜੀ ਅੱਗੇ ਰੋਜ਼ ਟੈਗ ਮੇਰੇ ਬਰਥਡੇ ਦੀ ਪਾਰਟੀ ਕਰ ਰਹੇ ਨੇ ਸਪਾਂਸਰ ਰਾਹੁਲ ਦੀ।
ਹੈ ਬਰਥਡੇ ਤੇਰਾ ਕੱਲ ਹੈ।
ਹੁਣ ਆਪਾਂ ਜਾ ਰਹੇ ਹਾਂ ਵੀਰੇ ਘਰ, ਬਹੁਤ ਥੱਕ ਚੁੱਕੇ ਹਾਂ। ਹੁਣ ਆਪਾਂ ਜਾ ਰਹੇ ਹਾਂ ਘਰ, ਸੋਵਾਂਗੇ ਆਰਾਮ ਨਾਲ।
ਚਾਹੇ ਹੋਵੇ ਕੋਈ ਵੀ ਸ਼ਰਾਬ, ਬਾਹਰਲੀਆਂ ਨੂੰ ਨਹੀਂ ਕਦੇ ਦਿੰਦਾ ਮੈਂ ਜਵਾਬ। ਗਾਣੇ ਦਾਰੂ ਤੇ ਬਣਾ ਕੇ ਅੱਤ ਕੀਤੀ ਉਹਨਾਂ ਨੇ, ਛੱਡ ਦੇਣਗੇ ਜੇ ਮੇਰੇ ਨਾਲ ਪੀਤੀ ਉਹਨਾਂ ਨੇ।